ਦਰਬਾਰ ਸਾਹਿਬ ਕਿਉਂ ਸਿੱਖਾਂ ਲਈ ਕੇਂਦਰ ਹੈ?
ਹਾਂਜੀ, ਦੇਖੋ ਜੀ ਵਾਹਿਗੁਰੂ ਜੀ, ਵੈਸੇ ਤਾਂ ਆਪਾਂ ਨੂੰ ਮਹਾਂਪੁਰਸ਼ਾਂ ਨੇ, ਗੁਰੂ ਨਾਨਕ ਦੇਵ ਜੀ ਹੋਣਾਂ ਨੇ ਕਿਸੇ ਵੀ ਜਗ੍ਹਾ ਨਾਲ ਨਹੀਂ ਜੋੜਿਆ।
ਹੂੰ।
ਕਰਤਾਰਪੁਰ ਸਾਹਿਬ ਤੋਂ ਪ੍ਰਚਾਰ ਚੱਲਿਆ ਸੀਗਾ, ਮਹਾਰਾਜ ਨੇ ਉੱਥੋਂ ਆਪਦੀਆਂ ਉਦਾਸੀ ਯਾਤਰਾ ਸ਼ੁਰੂ ਕੀਤੀ ਸੀ। ਤਾਂ ਜਦੋਂ ਮਹਾਰਾਜ ਗਏ ਤਾਂ ਖਡੂਰ ਸਾਹਿਬ ਉਹੀ ਆ ਗਿਆ ਪ੍ਰਚਾਰ, ਗੁਰੂ ਅੰਗਦ ਦੇਵ ਮਹਾਰਾਜ। ਖਡੂਰ ਸਾਹਿਬ ਤੋਂ ਫਿਰ ਪ੍ਰਚਾਰ ਚੱਲਿਆ ਤਾਂ ਜਦੋਂ ਤੀਸਰੇ ਪਾਤਸ਼ਾਹੀ ਦੇ ਕੋਲ ਆਇਆ ਤਾਂ ਬਾਈ ਮੰਜੀਆਂ ਜਿੱਥੇ ਥਾਪੀਆਂ, ਗੋਇੰਦਵਾਲ ਸਾਹਿਬ ਆ ਗਿਆ।
ਹੂੰ।
ਕੋਈ ਜਗ੍ਹਾ ਵਿਸ਼ੇਸ਼ਤਾ ਹੁੰਦੀ ਤਾਂ ਗੁਰੂ ਨਾਨਕ ਦੇਵ ਜੀ ਉੱਥੇ ਉਹ ਜੋੜ ਜਾਂਦੇ, ਕਰਤਾਰਪੁਰ ਸਾਹਿਬ ਨਾਲ ਹੀ ਜੁੜਨਾ ਵੀ ਇੱਥੋਂ ਹੀ ਚੱਲੂਗਾ ਸਭ ਹੁਣ।
ਹੂੰ।
ਖਡੂਰ ਸਾਹਿਬ ਆਇਆ, ਗੋਇੰਦਵਾਲ ਸਾਹਿਬ ਆਇਆ। ਗੋਇੰਦਵਾਲ ਸਾਹਿਬ ਤੋਂ ਜਦੋਂ ਪਾਤਸ਼ਾਹੀ ਦੇ ਪਾਸ ਆਈ ਅੱਗੇ ਗੁਰੂ ਰਾਮਦਾਸ ਮਹਾਰਾਜ ਕੋਲ, ਉਹਨਾਂ ਨੇ ਇੱਕ ਫਿਰ ਸੋਚਿਆ ਕਿ ਵੀ ਹੁਣ ਸਿੱਖ ਸੰਗਤ ਬਹੁਤ ਜ਼ਿਆਦਾ ਹੋ ਗਈ ਆ, ਪ੍ਰਚਾਰ ਕਾਫੀ ਹੋ ਗਿਆ ਸੀ ਦੇਸ਼ਾਂ ਵਿਦੇਸ਼ਾਂ ਵਿੱਚ, ਤੇ ਕਿਉਂ ਨਾ ਵੀ ਆਪਾਂ ਜਿਹੜਾ ਸਥਾਨ ਤਿਆਰ ਕਰਨਾ, ਜਿਵੇਂ ਪਾਤਸ਼ਾਹ ਅੰਦਰ ਆਤਮਿਕ ਅਵਸਥਾ ਦੇ ਵਿੱਚ ਵਿਚਰਦੇ ਸੀ, ਵੀ ਅੰਦਰਲੀ ਅਵਸਥਾ ਨੂੰ ਆਪਾਂ ਬਾਹਰ ਰਿਪਰੈਜ਼ੈਂਟ ਕਰੀਏ, ਵੀ ਅੰਦਰਲਾ ਜਿਵੇਂ ਦਸਵੇਂ ਘਰ ਦੀ ਆਪਾਂ ਗੱਲ ਕੀਤੀ ਆ ਉਹਦਾ ਭੇਤ ਦਈਏ, ਤੇ ਬਾਹਰੋਂ ਆਪਾਂ ਨਕਸ਼ਾ ਇਹੋ ਜਿਹਾ ਰਿਪਰੈਜ਼ੈਂਟ ਕਰੀਏ ਵੀ ਜੀਵ ਪੁੱਛਣ ਵੀ ਇਹ ਦਰਬਾਰ ਸਾਹਿਬ ਦੇ ਬਾਹਰ ਤੁਸੀਂ ਇਹ ਵੀ ਸਰੋਵਰ ਕਿਉਂ ਬਣਾਇਆ, ਇਹ ਐ ਪਾਣੀ ਦੇ ਵਿੱਚ ਹੀ ਕਿਉਂ ਬਿਲਡਿੰਗ ਬਣਾਈ ਆ, ਜਾਂ ਪਿਛਲੇ ਪਾਸੇ ਜਾ ਕੇ ਆਪਾਂ ਹਰ ਕੀ ਪੌੜੀ ਤੋਂ ਚੂਲਾ ਸਾਹਿਬ ਲੈਂਦੇ ਆ ਇਹ ਕਿਉਂ ਬਣਾਇਆ, ਜਾਂ ਵੀ ਇਹਦੇ 'ਚ ਕੀਰਤਨ ਹੀ ਕਿਉਂ ਚੱਲਦਾ ਰਹਿੰਦਾ, ਕੋਈ ਕਥਾ ਵਿਚਾਰ ਕਿਉਂ ਨਹੀਂ ਚੱਲਦੀ, ਇਤਿਹਾਸ ਦੀ ਕਥਾ ਕਿਉਂ ਨਹੀਂ ਚੱਲਦੀ, ਜਾਂ ਉੱਪਰੋਂ ਤੁਸੀਂ ਖੁੱਲ੍ਹਾ ਕਰਤਾ।
ਹੂੰ। ਹੂੰ। ਹੂੰ।
ਚਲੋ ਹੁਣ ਤਾਂ ਉੱਪਰ ਮਹਾਰਾਜ ਦੀਆਂ ਬੀੜਾਂ ਪ੍ਰਕਾਸ਼ ਆ, ਪਹਿਲੋਂ ਨਹੀਂ ਸੀ ਹੈ, ਵੀ ਉੱਪਰੋਂ ਖੁੱਲ੍ਹਾ ਕਿਉਂ ਕਰਤਾ, ਜਾਂ ਇਹਦੀਆਂ ਅੱਗੇ ਤਿੰਨ ਬਾਰੀਆਂ ਰੱਖੀਆਂ, ਚਾਰ ਦਰਵਾਜ਼ੇ ਕਿਉਂ ਰੱਖੇ ਆ।
ਹੂੰ।
ਤਾਂ ਉਹਨਾਂ ਨੇ ਇੱਕ ਦਸਵੇਂ ਘਰ ਦਾ ਉਹ ਆਤਮਿਕ ਮੰਡਲ ਜਿਹਦੇ ਵਿੱਚ ਉਹ ਅੰਦਰਲੇ ਪਾਸੇ ਵਿਚਰਦੇ ਸੀ ਉਹਦਾ ਨਕਸ਼ਾ ਬਣਾਇਆ।
ਹੂੰ। ਹੂੰ।
ਉਦੋਂ ਸੋਨਾ ਨਹੀਂ ਸੀ ਲੱਗਾ, ਸੋਨਾ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਲਾਇਆ ਨਾ, ਉਹਨਾਂ ਨੇ ਸੋਨਾ ਨਹੀਂ ਸੀ ਲਾਇਆ।
ਜੀ।
ਤੇ ਉਹਦੇ ਵਿੱਚ ਫਿਰ ਉਹਨਾਂ ਨੇ ਆਪਣੇ ਅੰਦਰ ਦਾ ਸਾਰਾ ਭੇਤ ਦਿੱਤਾ ਵੀ ਜਿਸ ਤਰ੍ਹਾਂ ਇਹ ਰਸਤਾ ਜਦੋਂ ਆਪਾਂ ਸ਼ਬਦ ਦਾ ਤੈਅ ਕਰਦੇ ਆ ਨਾ ਜੀ, ਤਾਂ ਇਹ ਆਪਣੇ ਇੱਥੇ ਨਾਭੀ ਤੋਂ ਸ਼ੁਰੂ ਹੋ ਕੇ ਤੇ ਇੱਥੋਂ ਤੱਕ ਆਪਣਾ ਸਿਮਰਨ ਚੱਲ ਕੇ ਉੱਪਰ ਫਿਰ ਇਹ ਜੋਤ ਵਿੱਚ ਜਾਂਦਾ, ਜਿਸ ਤਰ੍ਹਾਂ ਪੁਲ ਆ, ਤੇ ਆਸੇ-ਪਾਸੇ ਸਾਰਾ ਭਵਜਲ ਆ।
ਹੂੰ। ਹੂੰ।
ਜਿਵੇਂ ਉਹਦੇ ਵਿੱਚ ਆਪਾਂ ਨੂੰ ਇੱਕ ਪੁਲ ਦਾ ਦਿੱਤਿਆ ਵੀ ਇਹ ਨਾਮ ਦਾ ਇੱਕ ਪੁਲ ਆ, ਆਪਾਂ ਰੋਜ਼ ਪੜ੍ਹਦੇ ਆ ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ, ਤੇ ਉਹ ਆਪਾਂ ਕਹਿੰਦੇ ਵੀ ਆ ਵੀ ਚੁਰਾਸੀ ਕਦਮ ਦੀ ਦੂਰੀ ਬਣਦੀ ਆ ਜਦੋਂ ਤੁਸੀਂ ਉਹਨੂੰ ਮੰਨਦੇ ਹੋ।
ਹੂੰ।
ਚੁਰਾਸੀ ਲੱਖ ਜੂਨਾਂ ਤੋਂ ਉੱਪਰ ਉੱਠ ਕੇ ਜਦੋਂ ਆਪਾਂ ਸ਼ਬਦ ਦਾ ਅਭਿਆਸ ਕਰਦੇ ਆ, ਨਾਮ ਦੇ ਜਹਾਜ਼ ਤੇ ਜਾਂਦੇ ਆ, ਚੁਰਾਸੀ ਲੱਖ ਜੂਨਾਂ ਤੋਂ ਉੱਪਰ ਉੱਠ ਕੇ ਫਿਰ ਅੰਦਰ ਸਤਿਗੁਰ ਦਾ ਦਰਵਾਜ਼ਾ ਆਉਂਦਾ। ਉਹ ਦਰਵਾਜ਼ਾ ਆਉਂਦਾ ਤੇ ਫਿਰ ਵਿੱਚ ਘਰ ਸਤਿਗੁਰ ਪ੍ਰਕਾਸ਼ ਨੇ ਤੇ ਖੱਬੇ ਹੱਥ ਕੀਰਤਨ ਹੋ ਰਿਹਾ।
ਹੂੰ।
ਠੀਕ ਆ ਜੀ। ਫਿਰ ਉਹ ਇਸੇ ਤਰੀਕੇ ਸਾਡੇ ਅੰਦਰ ਵੀ ਵਿੱਚ ਘਰ ਜੋਤ ਪ੍ਰਗਟ ਆ, ਖੱਬੇ ਹੱਥ ਤੋਂ ਅਨਹਦ ਬਾਣੀ ਸ਼ੁਰੂ ਹੁੰਦੀ ਆ।
ਹੂੰ।
ਫਿਰ ਇਸੇ ਤਰੀਕੇ ਫਿਰ ਆਪਾਂ ਜਦੋਂ ਪਰਿਕਰਮਾ ਕਰਕੇ ਪਿਛਲੇ ਪਾਸੇ ਜਾਂਦੇ ਆ, ਉੱਥੇ ਆਪਾਂ ਹਰ ਕੀ ਪੌੜੀ ਦਾ ਜਲ ਲੈਂਦੇ ਆ। ਸਾਡੇ ਵੀ ਇਸੇ ਸਰੀਰ ਦੇ ਚਾਰ ਦਾਰਾ, ਇੱਕ ਆਹ ਦਾਰਾ, ਦੋ ਕੰਨਾਂ ਦੇ ਉੱਪਰ ਆ, ਇੱਕ ਪਿੱਛੇ ਆ।
ਹੂੰ।
ਇਹਦੇ ਵਿੱਚ ਗੁਰਬਾਣੀ ਦੇ ਵਿੱਚ ਖੋਜ 'ਚ ਜਦੋਂ ਜਾਂਦੇ ਆ ਨਾ, ਉਹਦੇ ਚੋਂ ਇਹ ਗੱਲਾਂ ਪਤਾ ਲੱਗਦੀਆਂ। ਇਸੇ ਤਰ੍ਹਾਂ ਫਿਰ ਜਦੋਂ ਸੁਰਤ ਜਾਂਦੀ ਆ ਉਹ ਪਿਛਲੇ ਪਾਸੇ, ਇੱਥੇ ਸਾਨੂੰ ਫਿਰ ਮੂੰਹ ਦੇ ਵਿੱਚ ਮਿੱਠਾ ਅੰਮ੍ਰਿਤ ਆਉਂਦਾ, ਸਿਮਰਨ ਕਰਦੇ ਆ।